ਕਿਸਾਨ ਮੋਰਚੇ 'ਚ ਸ਼ਾਮਿਲ ਕਿਸਾਨ ਗਿਆਨ ਸਿੰਘ ਦੀ ਬੀਤੇ ਕੱਲ ਅਚਾਨਕ ਮੌਤ ਹੋ ਗਈ ਸੀ। ਸ਼ੰਭੂ ਬਾਰਡਰ ਤੇ ਕਿਸਾਨ ਗਿਆਨ ਸਿੰਘ ਮੋਰਚੇ 'ਚ ਤੈਨਾਤ ਸੀ ਤਾਂ ਤੜਕਸਾਰ ਉਹਨਾਂ ਦੀ ਸਿਹਤ ਵਿਗੜੀ ਅਤੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ। ਉਧਰ ਹੁਣ ਕਿਸਾਨ ਗਿਆਨ ਸਿੰਘ ਨੂੰ ਬੀਤੀ ਰਾਤ ਸ਼ੰਭੂ ਮੋਰਚੇ 'ਚ ਸ਼ਰਧਾਂਜਲੀ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ ਲਈ ਰਵਾਨਾ ਕੀਤਾ ਗਿਆ ਹੈ। ਗੁਰਦਾਸਪੁਰ ਦੇ ਪਿੰਡ ਚਾਚੋਕੇ ਦੇ ਰਹਿਣ ਵਾਲੇ ਕਿਸਾਨ ਗਿਆਨ ਸਿੰਘ ਗਿਆਰਾਂ ਫਰਵਰੀ ਨੂੰ ਘਰ ਤੋਂ ਅੰਦੋਲਨ ਦਾ ਹਿੱਸਾ ਬਣਨ ਲਈ ਨਿਕਲੇ ਸੀ ਅਤੇ ਪਿਛਲੇ ਚਾਰ ਦਿਨ ਤੋਂ ਸ਼ੰਭੂ ਬਾਰਡਰ ਤੇ ਡਟੇ ਹੋਏ ਸੀ। ਪਰਿਵਾਰ ਨੂੰ ਬਜ਼ੁਰਗ ਕਿਸਾਨ ਦੀ ਮੌਤ ਦਾ ਜਿਵੇਂ ਹੀ ਸੁਨੇਹਾ ਮਿਲਿਆ ਤਾਂ ਪਰਿਵਾਰ 'ਚ ਸੋਗ ਪਸਰ ਗਿਆ। ਘਰਦਿਆਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨੇ ਗਿਆਨ ਸਿੰਘ ਦੀ ਮੌਤ ਲਈ ਅੱਥਰੂ ਗੈਸ ਦੇ ਗੋਲਿਆਂ ਨੂੰ ਜ਼ਿੰਮੇਵਾਰ ਦੱਸਿਆ ਹੈ।
ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ। ਉਹਨਾਂ ਕੂਚ ਕਰਨਾ ਸੀ ਦਿੱਲੀ ਨੂੰ, ਉੱਥੇ ਅੱਥਰੂ ਗੈਸ ਦੇ ਗੋਲੇ ਛੱਡੇ, ਉਹਨਾਂ ਨਾਲ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਫਿਰ ਨਿੱਜੀ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ, ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ। ਬਾਅਦ 'ਚ ਰਜਿੰਦਰਾ ਲੈ ਕੇ ਗਏ ਰਾਤ ਦੇ, ਪਰ ਉਹਨਾਂ ਨੂੰ ਸੁਬਾਹ ਸ਼ਹੀਦੀ ਦਾ ਜਾਮ ਪੀਣਾ ਪਿਆ। ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਹੀ ਬਣਾ ਤਾ। ਅੱਥਰੂ ਗੈਸ ਦੇ ਗੋਲੇ ਸੁੱਟ ਸੁੱਟ ਕੇ ਗੋਲੀਆਂ ਮਾਰੀਆਂ, ਕੁਝ ਜ਼ਖਮੀ ਹੋ ਗਏ, ਉਹਨਾਂ ਦਾ ਸਾਹ ਘੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ। ਉਹ ਸ਼ਹੀਦੀ ਦਾ ਜਾਮ ਪੀ ਗਏ ਆ। ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ, ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ, ਸਾਨੂੰ ਵੀ ਸ਼ਹੀਦੀਆਂ ਪਾਉਣੀਆਂ ਪੈਣਗੀਆਂ। ਇਹਨਾਂ ਨੂੰ ਮੰਨਣੀ ਚਾਹੀਦੀ ਗੱਲ।
ਕਦੋਂ ਦੇ ਗਏ ਤੁਸੀਂ ਇੱਥੋਂ?
ਇਹ ਗਿਆਰਾਂ ਤਰੀਕ ਤੋਂ ਗਏ ਸੀਗੇ।
ਕਿਹੜੀ ਜਥੇਬੰਦੀ ਨਾਲ ਗਏ ਸੀ ਇੱਥੋਂ?
ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ।
ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ?
ਪਰਿਵਾਰ 'ਚ ਉਹਨਾਂ ਦਾ ਅਸੀਂ ਉਹਨਾਂ ਦੇ ਭਤੀਜੇ ਹਾਂ ਅਤੇ ਸਾਡੇ ਪਿਤਾ ਜੀ ਦੀ ਡੈੱਥ ਹੋ ਗਈ ਹੈ। ਇੱਕ ਉਹਨਾਂ ਦਾ ਛੋਟਾ ਭਰਾ ਵਾ ਅਤੇ ਸਾਡੇ ਕੋਲ ਹੀ ਰਹਿੰਦੇ ਸੀਗੇ।
ਕਹਿੰਦੇ ਪਹਿਲਾਂ ਵੀ ਅੰਦੋਲਨ।
ਗਿਆਨ ਸਿੰਘ ਦੇ ਭਰਾ ਮੁਤਾਬਕ ਉਹਨਾਂ ਦਾ ਪਰਿਵਾਰ ਇੱਕ ਛੋਟਾ ਕਿਸਾਨੀ ਪਰਿਵਾਰ ਹੈ ਅਤੇ ਪੂਰੇ ਪਰਿਵਾਰ ਕੋਲ ਮਹਿਜ ਇੱਕ ਏਕੜ ਖੇਤੀਬਾੜੀ ਜ਼ਮੀਨ ਹੈ, ਜਿਸ ਕਾਰਨ ਉਹਨਾਂ ਨੇ ਹੁਣ ਪੰਜਾਬ ਸਰਕਾਰ ਤੋਂ ਮਾਲੀ ਮਦਦ ਦੀ ਗੁਹਾਰ ਵੀ ਲਗਾਈ।
ਭਾਜੀ, ਕੀ ਨਾਮ ਤੁਹਾਡਾ?
ਜੋਗਿੰਦਰ ਸਿੰਘ ਹੈ ਜੀ।
ਜਿੰਨੇ ਡੈਥ ਹੋਈ, ਕੀ ਲੱਗਦੇ ਸੀ ਤੁਹਾਡੇ?
ਮੇਰਾ ਭਰਾ ਸੀ ਜੀ।
ਕਿੱਦਾਂ ਡੈਥ ਹੋਈ ਉਹਨਾਂ ਦੀ?
ਡੈੱਥ ਹੋਈ ਇੱਦਾਂ, ਗਿਆ ਸੀ ਨਾਲ ਬਾਹਰਲੇ ਗੋਲੇ ਗਾਲੇ ਸੁੱਟਿਆਂ ਦਾ ਉਹਨਾਂ ਦੀ ਡੈੱਥ ਹੋ ਗਈ ਆ।
ਇਹ ਕਿੱਥੇ ਕਿਸਾਨੀ ਅੰਦੋਲਨ 'ਚ ਗਏ ਸੀ?
ਕਿਸਾਨੀ ਦੇ ਅੰਦੋਲਨ 'ਚ ਗਿਆ ਸੀ।
ਤੁਹਾਡੇ ਤੋਂ ਵੱਡੇ ਕਿ ਛੋਟੇ ਸੀ?
ਨਹੀਂ, ਵੱਡੇ ਸੀ, ਵੱਡੇ ਅਤੇ ਉਹਨਾਂ ਦੀ ਇਸ ਕਰਕੇ ਮੌਤ ਹੋ ਗਈ।
ਕੀ ਮੰਗ ਕੀ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਇਹੋ ਹੀ ਹੈ, ਗਰੀਬੀ ਤੌਰ 'ਤੇ ਅਸੀਂ ਕਹਿੰਦੇ ਹਾਂ ਵੀ ਕੁਛ ਨਾ ਕੁਛ ਮਿਲੇ।
ਕਿੰਨੇ ਕੁ ਜੁ- ਚਿਰ ਤੋਂ ਜੁੜੇ ਸੀ ਸੰਘਰਸ਼ ਕਮੇਟੀ ਨਾਲ?
ਅਸੀਂ ਜੀ ਜਦੋਂ ਆਉਂਦਾ ਸੀ ਉਦੋਂ ਚੱਲ ਜਾਈਦੇ ਸੀ ਸਰਪੰਚ ਸਾਹਿਬ।
ਤੇ ਜਾਣਕਾਰੀ ਮੁਤਾਬਕ ਗਿਆਨ ਸਿੰਘ ਦੀ ਆਪਣੀ ਕੋਈ ਔਲਾਦ ਨਹੀਂ ਅਤੇ ਉਹਨਾਂ ਦੀ ਪਤਨੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਜਿਸ ਕਾਰਨ ਗਿਆਨ ਸਿੰਘ ਲੰਮੇ ਸਮੇਂ ਤੋਂ ਆਪਣੇ ਭਰਾ ਦੇ ਘਰ ਵਿੱਚ ਹੀ ਰਹਿ ਰਹੇ ਸੀ। ਉਧਰ ਕਿਸਾਨ ਗਿਆਨ ਸਿੰਘ ਦੀ ਮੌਤ ਤੋਂ ਬਾਅਦ ਕਿਸਾਨ ਆਗੂ ਡਾਕਟਰ ਦਰਸ਼ਨਪਾਲ ਵੱਲੋਂ ਫੋਨ ਤੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.